ਹਾਂਜੀ, ਸਾਰੇ ਹੀ ਵਿਦਿਆਰਥੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਅੱਜ ਦੀ ਆਪਣੀ ਇਸ ਆਨਲਾਈਨ ਪੰਜਾਬੀ ਵਿਸ਼ੇ ਦੀ ਕਲਾਸ ਦੇ ਵਿੱਚ ਸਵਾਗਤ ਹੈ।
ਹਾਂਜੀ, ਸਾਰੇ ਹੀ ਵਿਦਿਆਰਥੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਉਮੀਦ ਹੈ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ ਤੇ ਆਪਣੇ ਪੰਜਾਬੀ ਵਿਸ਼ੇ ਦੀ ਜਿਹੜੀ ਜਾਂ ਹੋਰਨਾਂ ਵਿਸ਼ਿਆਂ ਦੀ ਤਿਆਰੀ ਬਾਖੂਬੀ ਕਰ ਰਹੇ ਹੋਵੋਗੇ। ਸੋ ਸਭ ਤੋਂ ਪਹਿਲਾਂ ਤੁਸੀਂ ਆਪਣੀ ਸਿਹਤ ਦਾ ਧਿਆਨ ਰੱਖਣਾ ਹੈ, ਕਿਉਂਕਿ ਠੰਡ ਦਾ ਮੌਸਮ ਹੈ। ਇਸ ਨੂੰ ਮੱਦੇਨਜ਼ਰ ਰੱਖਦੇ ਹੋਏ ਆਪਣੀ ਸਿਹਤ ਦਾ ਧਿਆਨ ਰੱਖਣਾ ਹੈ ਤੇ ਉਸੇ ਤਰਜ਼ ਦੇ ਉੱਪਰ ਹੀ ਪੜ੍ਹਾਈ ਨੂੰ ਤੁਸੀਂ ਕਰਨਾ ਹੈ। ਤਾਂ ਅੱਜ ਜਿਸ ਵਿਸ਼ੇ 'ਤੇ ਆਪਾਂ ਗੱਲ ਕਰਨੀ ਹੈ, ਉਹ ਵਿਸ਼ਾ ਬਹੁਤ ਹੀ ਮਹੱਤਵਪੂਰਨ ਹੈ, ਕਿਉਂਕਿ ਜਿੰਨੇ ਚਿਰ ਆਪਾਂ ਨੂੰ ਇਹ ਗੱਲ ਕਲੀਅਰ ਨਹੀਂ ਹੁੰਦੀ, ਉਦੋਂ ਤੱਕ ਆਪਾਂ ਪੇਪਰ ਦੇ ਵਿੱਚ ਕਿਵੇਂ ਵੱਧ ਨੰਬਰ ਲੈਣੇ ਨੇ, ਉਸ ਤੱਕ ਆਪਾਂ ਪਹੁੰਚ ਨਹੀਂ ਸਕਾਂਗੇ। ਇਸ ਲਈ ਸਭ ਤੋਂ ਪਹਿਲਾਂ ਅੱਜ ਆਪਾਂ ਗੱਲ ਕਰਨੀ ਹੈ ਜੀ ਪੇਪਰ ਪੈਟਰਨ ਦੇ ਬਾਰੇ, ਜਾਂ ਜਿਹੜੀ ਆਪਣਾ ਪੰਜਾਬੀ ਦਾ ਜਮਾਤ ਅੱਠਵੀਂ ਦਾ ਪ੍ਰਸ਼ਨ ਪੁੱਤਰ ਹੈਗਾ, ਪ੍ਰਸ਼ਨ ਪੱਤਰ ਹੈ, ਉਸ ਦੀ ਰੂਪ ਰੇਖਾ ਉਹ ਕੀ ਹੈ, ਉਸ ਦੇ ਬਾਰੇ ਆਪਾਂ ਅੱਜ ਵਿਚਾਰ ਚਰਚਾ ਕਰਨੀ ਹੈ। ਤੇ ਤੁਸੀਂ ਸਾਰੇ ਹੀ ਵਿਦਿਆਰਥੀਆਂ ਨੇ ਆਪਣੇ ਕੋਲ ਆਪਣਾ ਕਾਪੀ ਪੈਨ ਪੈਨਸਲ ਰੱਖਣਾ ਹੈ ਤੇ ਜਿਹੜੀ ਚੀਜ਼ ਤੁਹਾਨੂੰ ਲੱਗੇ ਵੀ ਹਾਂ ਵੀ ਇਹ ਸਾਨੂੰ ਲਿਖਣ ਯੋਗ ਹੈ ਜਾਂ ਅੱਛੀ ਲੱਗੇ, ਤਾਂ ਤੁਸੀਂ ਉਹਨੂੰ ਨੋਟ ਕਰ ਲਿਆ ਜਾਓ। ਠੀਕ ਹੈ ਜੀ।
ਤਾਂ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਜਿਹੜਾ ਤੁਹਾਡਾ ਇਹ ਪ੍ਰਸ਼ਨ ਪੱਤਰ ਹੈ, ਇਹ ਹੈ ਕਿੰਨੇ ਨੰਬਰ ਦਾ। ਦੇਖੋ, ਜੇਕਰ ਆਪਾਂ ਪਿਛਲੇ ਸੈਸ਼ਨ ਦੀ ਗੱਲ ਕਰੀਏ, ਭਾਵ ਬਾਈ ਤੇਈ ਦੀ ਗੱਲ ਕਰੀਏ, ਤਾਂ ਇਹੀ ਆਪਣਾ ਪੰਜਾਬੀ ਵਿਸ਼ੇ ਦਾ ਜਿਹੜਾ ਪੇਪਰ ਹੈ ਇਹ ਨੱਬੇ ਨੰਬਰ ਦਾ ਸੀਗਾ, ਜਿਹੜਾ ਹੁਣ ਅੱਸੀ ਨੰਬਰ ਦਾ ਹੋ ਗਿਆ। ਭਾਵ ਕਿ ਜਿਹੜਾ ਆਂਤਰਿਕ ਮੁਲਾਂਕਣ ਹੈ, ਜਿਹਨੂੰ ਆਪਾਂ ਅਸੈਸਮੈਂਟ ਕਹਿ ਦਿੰਦੇ ਹਾਂ, ਉਹ ਜਿਹੜੀ ਹੈ ਵੀਹ ਨੰਬਰ ਦੀ ਹੋਊਗੀ, ਜਿਹੜੀ ਪਹਿਲਾਂ ਆਪਣੀ ਦਸ ਨੰਬਰ ਦੀ ਸੀ। ਠੀਕ ਹੈ ਜੀ, ਇਸ ਚੀਜ਼ ਨੂੰ ਨੋਟ ਕਰ ਲਿਆ ਜਾਵੇ। ਉਸ ਤੋਂ ਅਗਲੀ ਗੱਲ ਕਿ ਇਹ ਜਿਹੜਾ ਪੇਪਰ ਹੈਗਾ ਆਪਣਾ ਹੁਣ ਹੋਵੇਗਾ, ਇਹ ਪੂਰੇ ਦੇ ਪੂਰੇ ਸਾਲਾਨਾ ਜਿਹੜਾ ਪਾਠਕ੍ਰਮ ਹੈ ਤੁਹਾਡਾ ਉਹਦੇ ਵਿੱਚੋਂ ਆਊਗਾ। ਪਹਿਲਾਂ ਤੁਹਾਡੇ ਸਤੰਬਰ ਦੇ ਵਿੱਚ ਪੇਪਰ ਹੁੰਦੇ ਆ, ਦਸੰਬਰ ਦੇ ਵਿੱਚ ਹੁੰਦੇ ਆ, ਉਹਨਾਂ ਸਾਰਿਆਂ ਨੂੰ ਜੋੜ ਕੇ ਜਿੰਨਾ ਉਹ ਸਾਰਾ ਸਿਲੇਬਸ ਬਣਦਾ, ਪਾਠਕ੍ਰਮ ਬਣਦਾ, ਉਹਦੇ ਵਿੱਚੋਂ ਹੀ ਤੁਹਾਡਾ ਜਿਹੜਾ ਇਹ ਪੇਪਰ ਆਵੇਗਾ। ਤਾਂ ਹੁਣ ਆਪਾਂ ਗੱਲ ਕਰ ਲੈਂਦੇ ਹਾਂ ਆਪਣੇ ਇਸ ਪੇਪਰ ਦੇ ਪਾਠਕ੍ਰਮ ਦੇ ਬਾਰੇ ਕਿ ਸਭ ਤੋਂ ਪਹਿਲਾਂ ਪ੍ਰਸ਼ਨ ਨੰਬਰ ਇੱਕ, ਪ੍ਰਸ਼ਨ ਨੰਬਰ ਇੱਕ ਇਹ ਹੈ ਕਿ ਤੁਹਾਨੂੰ ਸੁੰਦਰ ਲਿਖਾਈ ਦੇ ਜਿਹੜੇ ਹੈ ਪੰਜ ਅੰਕ ਜਿਹੜੇ ਹੈ ਉਹ ਮਿਲਣਗੇ। ਕਹਿਣ ਦਾ ਭਾਵ ਇੱਥੇ ਹੈ ਕਿ ਤੁਹਾਡੀ ਸਾਰੇ ਪੇਪਰ ਦੀ ਜਿਹੜੀ ਹੈ ਉਹ ਲਿਖਾਈ ਵੇਖੀ ਜਾਵੇਗੀ, ਉਸ ਨੂੰ ਚੈੱਕ ਕੀਤਾ ਜਾਵੇਗਾ, ਉਸ ਦੇ ਆਧਾਰ 'ਤੇ ਤੁਹਾਨੂੰ ਪੰਜਾਂ ਦੇ ਵਿੱਚੋਂ ਕਿੰਨੇ ਨੰਬਰ ਦੇਣੇ ਨੇ ਉਹ ਜਿਹੜੀ ਹੈ ਉਸ ਦਾ ਉਸ ਨੂੰ ਡਿਸਾਈਡ ਕੀਤਾ ਜਾਵੇਗਾ। ਹੁਣ ਸੁੰਦਰ ਲਿਖਾਈ ਦਾ ਇੱਥੇ ਇੰਨਾ ਕੁ ਹੀ ਮਤਲਬ ਹੈ ਕਿ ਤੁਸੀਂ ਜੋ ਲਿਖਾਈ ਕਰਨੀ ਹੈ ਉਹ ਤੁਹਾਡੀ ਸਾਫ਼ ਸੁਥਰੀ ਹੋਵੇ, ਕੋਈ ਜ਼ਿਆਦਾ ਕਟਿੰਗ ਨਾ ਹੋਵੇ, ਅੰਕਾਂ ਸ਼ਬਦਾਂ ਤੋਂ ਸ਼ਬਦਾਂ ਦਾ ਜਿਹੜਾ ਹੈ ਜਾਂ ਅੱਖਰਾਂ ਤੋਂ ਅੱਖਰਾਂ ਦਾ ਜਿਹੜਾ ਉਹ ਥਾਂ ਹੈ, ਸਪੇਸ ਹੈ, ਉਹ ਸਹੀ ਢੰਗ ਦੀ ਜਿਹੜੀ ਤੁਹਾਡੀ ਲਿਖੀ ਹੋਣੀ ਚਾਹੀਦੀ ਹੈ। ਕਹਿਣ ਦਾ ਭਾਵ ਇਹ ਹੈ ਕਿ ਪੇਪਰ ਚੈੱਕ ਕਰਨ ਵਾਲੇ ਨੂੰ ਤੁਸੀਂ ਕੀ ਲਿਖਿਆ ਉਹ ਸਮਝ ਆਉਣਾ ਚਾਹੀਦਾ ਹੈ, ਮੋਟੀ ਜਿਹੀ ਗੱਲ ਹੈ ਪੰਜਾਬੀ ਦੇ ਵਿੱਚ। ਠੀਕ ਹੈ ਜੀ, ਇਹਨੂੰ ਤੁਸੀਂ ਨੋਟ ਕਰ ਲਿਆ ਜੋ। ਹੁਣ ਉਸ ਤੋਂ ਅੱਗੇ ਆਪਾਂ ਗੱਲ ਕਰ ਲੈਂਦੇ ਹਾਂ ਪ੍ਰਸ਼ਨ ਨੰਬਰ ਦੋ, ਤਿੰਨ ਤੇ ਚਾਰ। ਇਹਨੂੰ ਭਾਗ ਊੜੇ ਦੇ ਵਿੱਚ ਲਿਆ ਗਿਆ ਹੈ। ਹੁਣ ਕਹਿਣ ਦਾ ਭਾਵ ਹੈ ਕਿ ਜਿਹੜਾ ਤੁਹਾਡਾ ਪੰਜਾਬੀ ਦਾ ਪੇਪਰ ਹੋਵੇਗਾ ਉਹਦੇ ਦੋ ਭਾਗ ਹੋਣਗੇ, ਭਾਗ ਊੜਾ ਤੇ ਭਾਗ ਆੜਾ। ਠੀਕ ਹੈ ਜੀ। ਹੁਣ ਭਾਗ ਊੜੇ ਦੇ ਵਿੱਚ ਤੁਹਾਡੇ ਕੋਲੇ ਪ੍ਰਸ਼ਨ ਨੰਬਰ ਦੋ, ਤਿੰਨ ਤੇ ਪ੍ਰਸ਼ਨ ਨੰਬਰ ਚਾਰ ਆਉਣਗੇ। ਹੁਣ ਇਹਨਾਂ ਪ੍ਰਸ਼ਨਾਂ ਦੇ ਵਿੱਚ ਹੈ ਕੀ, ਪਹਿਲਾਂ ਤਾਂ ਇਹ ਧਿਆਨ ਦੇਣਾ। ਜਿਵੇਂ ਤੁਸੀਂ ਆਪਦੀ ਮੋਬਾਈਲ ਦੀ ਜਾਂ ਕੰਪਿਊਟਰ ਦੀ, ਲੈਪਟਾਪ ਦੀ ਸਕਰੀਨ ਉੱਪਰ ਦੇਖ ਰਹੇ ਹੋਵੋਗੇ ਕਿ ਪ੍ਰਸ਼ਨ ਨੰਬਰ ਦੋ ਦੇ ਵਿੱਚ ਲਿਖਿਆ ਹੈ ਕਿ ਕਿਤਾਬ ਵਿੱਚੋਂ ਇੱਕ ਪੈਰਾ ਦੇ ਕੇ ਉਸ ਵਿੱਚੋਂ ਪੰਜ ਬਹੁ ਵਿਕਲਪੀ ਪ੍ਰਸ਼ਨਾਂ ਦੇ ਉੱਤਰ ਦੇਣ ਲਈ ਕਿਹਾ ਜਾਵੇਗਾ। ਇਸ ਚੀਜ਼ ਨੂੰ ਨੋਟ ਕਰ ਲਓ।
ਕਿ ਇੱਕ ਤੁਹਾਨੂੰ ਪੇਪਰ ਦੇ ਵਿੱਚ ਪਹਿਰਾ ਦਿੱਤਾ ਜਾਵੇਗਾ, ਉਸ ਪਹਿਰੇ ਦੇ ਵਿੱਚੋਂ ਪੰਜ ਪ੍ਰਸ਼ਨ ਜਿਹੜੇ ਤੁਹਾਨੂੰ ਪੁੱਛੇ ਜਾਣਗੇ। ਉਹਨਾਂ ਪੰਜਾਂ ਦੇ ਅੱਗੇ ਤੁਹਾਨੂੰ ਚਾਰ ਵਿਕਲਪ ਦਿੱਤੇ ਜਾਣਗੇ, ਉਹ ਚਾਰਾਂ ਵਿਕਲਪਾਂ ਦੇ ਵਿੱਚੋਂ ਇੱਕ ਉਹਦਾ ਉੱਤਰ ਸਹੀ ਹੋਊਗਾ। ਬਸ ਤੁਸੀਂ ਉਹ ਪੈਰੇ ਨੂੰ ਪੜ੍ਹ ਕੇ ਉਸ ਪ੍ਰਸ਼ਨ ਦਾ ਉਹ ਵਿਕਲਪ ਦਾ ਜਿਹੜਾ ਉੱਤਰ ਹੈ ਉਹ ਤੁਸੀਂ ਵੇਖਣਾ ਵੀ ਇਹਦਾ ਉੱਤਰ ਕਿਹੜਾ। ਪ੍ਰਸ਼ਨ ਨੰਬਰ ਤੀਸਰਾ ਵੀ ਇਸ ਤਰ੍ਹਾਂ ਦਾ ਹੀ ਹੈ ਕਿ ਕਿਤਾਬ ਵਿੱਚ ਇੱਕ ਪੈਰਾ ਦੇ ਕੇ ਉਸ ਵਿੱਚੋਂ ਪੰਜ ਬਹੁ ਵਿਕਲਪੀ ਜਿਹੜੇ ਆ ਪ੍ਰਸ਼ਨ ਪੁੱਛੇ ਜਾਣਗੇ। ਯਾਨੀ ਹੁਣ ਕਹਿਣ ਦਾ ਭਾਵ ਇਹ ਹੋ ਗਿਆ ਵੀ ਤੁਹਾਨੂੰ ਪੇਪਰ ਦੇ ਵਿੱਚੋਂ ਦੋ ਪੈਰੇ ਦਿੱਤੇ ਜਾਣਗੇ ਤੇ ਦੋਨਾਂ ਪੈਰਿਆਂ ਦੇ ਵਿੱਚੋਂ ਪੰਜ ਪੰਜ ਨੰਬਰਾਂ ਦੇ ਜਿਹੜੇ ਪ੍ਰਸ਼ਨ ਪੁੱਛੇ ਜਾਣਗੇ। ਇਹ ਜਿਹੜੇ ਤੁਹਾਡੇ ਅੰਕ ਹੋ ਗਏ ਜੀ ਦਸ। ਹੁਣ ਜਿਹੜਾ ਪ੍ਰਸ਼ਨ ਨੰਬਰ ਚਾਰ ਹੈ, ਤੁਸੀਂ ਧਿਆਨ ਨਾਲ ਪੜ੍ਹੋ। ਪ੍ਰਸ਼ਨ ਨੰਬਰ ਚਾਰ ਤੋਂ ਬਾਅਦ ਲਿਖਿਆ ਚਾਰ, ਪੰਜ, ਛੇ ਅਤੇ ਸੱਤ, ਇਹ ਵਿਆਕਰਨ ਨਾਲ ਸੰਬੰਧਿਤ ਪ੍ਰਸ਼ਨ ਪੁੱਛੇ ਜਾਣਗੇ। ਹੁਣ ਇਹਨਾਂ ਦੇ ਵਿੱਚ ਹੋਊਗਾ ਕੀ? ਇਹਨਾਂ ਦੇ ਵਿੱਚ ਸਭ ਤੋਂ ਪਹਿਲਾਂ ਵਸਤੂਨਿਸ਼ਠ ਪ੍ਰਸ਼ਨ ਪੁੱਛ ਸਕਦਾ ਹੈ, ਉਹਨਾਂ ਦੀ ਆਪਾਂ ਨੂੰ ਆਪਸ਼ਨ ਦੇ ਵੀ ਸਕਦਾ ਹੈ ਤੇ ਨਹੀਂ ਵੀ ਦੇ ਸਕਦਾ। ਦੂਸਰੀ ਗੱਲ, ਖਾਲੀ ਥਾਵਾਂ, ਫਿਰ ਸਹੀ ਗਲਤ ਤੇ ਮਿਲਾਨ ਕਰੋ। ਕਹਿਣ ਦਾ ਭਾਵ ਇਹ ਹੈ ਕਿ ਪ੍ਰਸ਼ਨ ਨੰਬਰ ਚਾਰ ਦੇ ਵਿੱਚ ਜਿੰਨੇ ਵੀ ਪ੍ਰਸ਼ਨ ਪੁੱਛੇ ਜਾਣਗੇ ਉਹ ਸਾਰੇ ਦੇ ਸਾਰੇ ਵਿਆਕਰਨ ਦੇ ਨਾਲ ਸੰਬੰਧਿਤ ਹੋਣਗੇ। ਪੈਰੇ ਦੇ ਵਿੱਚੋਂ ਹੋਣਗੇ ਸਾਰੇ ਪ੍ਰਸ਼ਨ। ਉਹ ਪੈਰੇ ਦੇ ਵਿੱਚੋਂ ਆਪਾਂ ਨੂੰ ਹੋ ਸਕਦਾ ਵੀ ਉਹ ਪੁੱਛ ਲਵੇ ਵੀ ਨਾਮ, ਕੋਈ ਪੰਜ ਨਾਮ ਚੁਣੋ, ਪੰਜ ਪੜਨਾਂਵ ਚੁਣੋ, ਜਾਂ ਉਹਨਾਂ ਦੇ ਵਿੱਚੋਂ ਕੋਈ ਸਹੀ ਗਲਤ ਦੇ ਸਕਦਾ ਹੈ। ਇੱਕ ਜਿਹੜਾ ਸ਼ਬਦ ਦੇ ਕੇ ਪੁੱਛ ਸਕਦਾ ਵੀ ਇਹ ਸ਼ਬਦ ਦੱਸੋ ਵੀ ਇਹ ਸਹੀ ਲਿਖਿਆ ਜਾਂ ਗਲਤ ਲਿਖਿਆ। ਸੋ ਜਿਹੜੇ ਪਹਿਲੇ ਦਸ ਨੰਬਰ ਨੇ ਉਹ ਪੈਰੇ ਦੇ ਵਿੱਚੋਂ ਆਉਣਗੇ। ਜਿਹੜੇ ਇਹ ਪ੍ਰਸ਼ਨ ਨੰਬਰ ਚਾਰ ਦੇ ਵੀਹ ਅੰਕ ਨੇ ਇਹ ਵੀ ਪੈਰੇ ਦੇ ਵਿੱਚੋਂ ਆਉਣਗੇ, ਪਰ ਇਹਨਾਂ ਦੇ ਪ੍ਰਸ਼ਨ ਪੁੱਛਣ ਦਾ ਢੰਗ ਸਿਰਫ ਤੇ ਸਿਰਫ ਵਿਆਕਰਨ ਦੇ ਨਾਲ ਸੰਬੰਧਿਤ ਹੋਊਗਾ। ਇਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖ ਲਿਆ ਜਾਵੇ। ਯਾਨੀ ਕਿ ਭਾਗ ਊੜੇ ਦੇ ਵਿੱਚ ਹੀ ਤੁਹਾਡਾ ਜਿਹੜਾ ਪੇਪਰ ਹੈ ਉਹ ਤੀਹ ਨੰਬਰ ਦਾ ਹੋ ਜਾਂਦਾ ਹੈ ਤੇ ਪੰਜ ਨੰਬਰ ਜੇਕਰ ਆਪਾਂ ਸੁੰਦਰ ਲਿਖਾਈ ਦੀ ਗੱਲ ਕਰਦੇ ਹਾਂ ਤੇ ਪੈਂਤੀ ਨੰਬਰ ਦਾ ਜਿਹੜਾ ਪੇਪਰ ਹੈ ਤੁਹਾਡਾ ਉਹ ਇੱਥੇ ਹੋ ਜਾਂਦਾ ਹੈ। ਠੀਕ ਹੈ ਜੀ। ਹੁਣ ਆਪਾਂ ਭਾਗ ਆੜੇ ਦੇ ਬਾਰੇ ਗੱਲ ਕਰ ਲੈਂਦੇ ਹਾਂ ਵੀ ਭਾਗ ਆੜਾ ਕੀ ਕਹਿੰਦਾ ਹੈ। ਭਾਗ ਆੜੇ ਦੇ ਵਿੱਚ ਪ੍ਰਸ਼ਨ ਨੰਬਰ ਅੱਠ, ਪ੍ਰਸ਼ਨ ਨੰਬਰ ਅੱਠ ਹੈਗਾ ਜੀ, ਕਵਿਤਾਵਾਂ ਵਿੱਚੋਂ ਦੋ ਪੈਰੇ ਦੇ ਕੇ ਕਿਸੇ ਇੱਕ ਦੇ ਭਾਵ ਸਪਸ਼ਟ ਕਰਨ ਲਈ ਕਿਹਾ ਜਾਵੇਗਾ। ਇਹਦੇ ਅੰਕ ਹੋਣਗੇ ਜੀ ਦੋ। ਹੁਣ ਸਭ ਤੋਂ ਪਹਿਲਾਂ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਤੁਹਾਡੀ ਜਿਹੜੀ ਪੰਜਾਬੀ ਦੀ ਪਾਠ ਪੁਸਤਕ ਹੈ ਉਸ ਵਿੱਚ ਕਵਿਤਾਵਾਂ ਹੈ ਕਿੰਨੀਆਂ ਤੇ ਉਹ ਕਵਿਤਾਵਾਂ ਦਾ ਕਵੀ ਕੌਣ ਹੈ। ਇਹਨਾਂ ਚੀਜ਼ਾਂ ਦਾ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ। ਤੁਹਾਨੂੰ ਮੈਂ ਦੱਸ ਦਿੰਦਾ ਕਿ ਤੁਹਾਡੀ ਅੱਠਵੀਂ ਦੀ ਜਿਹੜੀ ਪਾਠ ਪੁਸਤਕ ਹੈ ਉਸ ਦੇ ਵਿੱਚ ਸੱਤ ਕਵਿਤਾਵਾਂ ਨੇ ਜੋ ਕਵੀਆਂ ਦੁਆਰਾ ਲਿਖੀਆਂ ਗਈਆਂ ਨੇ। ਉਹ ਲੜੀਬੱਧ ਤਰੀਕੇ 'ਚ ਇਸ ਤਰ੍ਹਾਂ ਨੇ। ਸਭ ਤੋਂ ਪਹਿਲਾਂ ਹੈ ਜੀ ਜੈ ਭਾਰਤ ਮਾਤਾ, ਇਹ ਲਿਖੀ ਹੈ ਜੀ ਸ਼ਿਵ ਕੁਮਾਰ ਬਟਾਲਵੀ ਨੇ। ਫਿਰ ਇਸ ਤੋਂ ਅੱਗੇ ਜੀ ਉਦਮ ਕਰੀ ਜ਼ਰੂਰ, ਇਹ ਲਿਖੀ ਹੈ ਜੀ ਬਲਦੇਵ ਧਾਲੀਵਾਲ ਨੇ। ਫਿਰ ਹੈ ਜੀ ਪੰਜਾਬ, ਪੰਜਾਬ ਕਵਿਤਾ ਲਿਖੀ ਹੈ ਜੀ ਆਪਣੇ ਧਨੀ ਰਾਮ ਚਾਤ੍ਰਿਕ ਹੋਰਾਂ ਨੇ। ਅੱਗੇ ਹੈ ਜੀ ਧਰਤੀ, ਧਰਤੀ ਕਵਿਤਾ ਲਿਖੀ ਹੈ ਜੀ ਕੁਲਦੀਪ ਸਿੰਘ ਜੀ ਨੇ। ਫਿਰ ਨੰਬਰ ਪੰਜ ਤੇ ਹੈ ਜੀ ਗੁਲਾਬ ਦੀ ਫਸਲ, ਇਹ ਜਿਹੜੀ ਕਵਿਤਾ ਇਹ ਹਰਭਜਨ ਸਿੰਘ ਹੁੰਦਲ ਨੇ ਲਿਖੀ ਹੈ। ਪ੍ਰਸ਼ਨ ਨੰਬਰ ਛੇ ਤੇ ਹੈ ਜੀ ਅੰਬਣੀ ਦਾ ਵਿਹੜਾ, ਇਹ ਕਵਿੱਤਰੀ ਹੋਈ ਆਪਣੇ ਅੰਮ੍ਰਿਤਾ ਪ੍ਰੀਤਮ, ਉਹਨਾਂ ਦੁਆਰਾ ਇਹ ਕਵਿਤਾ ਲਿਖੀ ਗਈ ਹੈ। ਤੇ ਅਖੀਰ ਤੇ ਨੰਬਰ ਸੱਤ ਤੇ ਜਿਹੜੀ ਕਵਿਤਾ ਹੈਗੀ ਜੀ ਪਿੰਡ ਦੀ ਕੁਲਾੜੀ, ਇਹ ਕਵਿਤਾ ਜਿਹੜੀ ਲਿਖੀ ਹੈ ਜੀ ਮਨਮੋਹਨ ਸਿੰਘ ਦਾਊ ਹੋਰਾਂ ਨੇ। ਸੋ ਇਹ ਸੱਤ ਕਵਿਤਾਵਾਂ ਤੇ ਸੱਤ ਕਵੀ ਜਿਨ੍ਹਾਂ ਨੇ ਇਹ ਕਵਿਤਾਵਾਂ ਲਿਖੀਆਂ, ਇਹਨਾਂ ਦੇ ਤੁਹਾਨੂੰ ਨਾਂ ਪਤਾ ਹੋਣੇ ਚਾਹੀਦੇ ਆ। ਤੇ ਪੇਪਰ ਦੇ ਵਿੱਚ ਦੋ ਪਹਿਰੇ ਦੇ ਕੇ, ਹੁਣ ਤੁਸੀਂ ਪਹਿਰੇ ਦਾ ਮਤਲਬ ਕੀ ਸਮਝੋਗੇ? ਦੇਖੋ, ਜੇਕਰ ਤੁਸੀਂ ਕਿਸੇ ਵੀ ਕਿਤਾਬ ਦਾ ਜਿਹੜਾ ਅਭਿਆਸ ਪ੍ਰਸ਼ਨ ਹੈ ਉਹਨੂੰ ਤੁਸੀਂ ਖੋਲੋਗੇ ਤਾਂ ਉਹਦੇ ਵਿੱਚ ਤੁਹਾਨੂੰ ਪਹਿਰੇ ਦਿੱਤੇ ਜਾਣਗੇ ਵੀ ਇਹ ਦੋ ਪਹਿਰੇ ਨੇ, ਇਹਨਾਂ ਨੂੰ ਪੜ੍ਹ ਕੇ ਤੁਸੀਂ ਇਹਨਾਂ ਦੇ ਭਾਵ ਸਪਸ਼ਟ ਕਰਨੇ ਆ। ਤਾਂ ਤੁਸੀਂ ਉੱਥੇ ਲਿਖੋਗੇ ਵੀ ਇਹ ਜਿਹੜੀ ਕਵਿਤਾ ਹੈਗੀ ਹੈ ਸਾਡੀ ਪੰਜਾਬੀ ਦੀ ਪਾਠ ਪੁਸਤਕ, ਜੋ ਪਾਠ ਪੁਸਤਕ ਦਾ ਨਾਂ ਹੈ, ਉਸ ਦੇ ਵਿੱਚ ਇਸ ਕਵੀ ਦੁਆਰਾ ਇਹ ਲਿਖੀ ਗਈ ਹੈ ਤੇ ਇਸ ਦੇ ਵਿੱਚ ਕਵੀ ਇਹ ਕਹਿਣਾ ਚਾਹੁੰਦਾ ਹੈ। ਉੱਥੇ ਤੁਸੀਂ ਉਸ ਦਾ ਪਹਿਰੇ ਦਾ ਭਾਵ ਲਿਖ ਦੇਣਾ ਹੈ ਵੀ ਕਵੀ ਕੀ ਕਹਿਣਾ ਚਾਹੁੰਦਾ ਹੈ। ਠੀਕ ਹੈ ਜੀ, ਇਹ ਹੈਗਾ ਜੀ ਆਪਣਾ ਪ੍ਰਸ਼ਨ ਨੰਬਰ ਅੱਠ ਤੇ ਇਹ ਕਿੰਨੇ ਨੰਬਰ ਦਾ ਜੀ? ਦੋ ਦਾ। ਪ੍ਰਸ਼ਨ ਨੰਬਰ ਨੌ ਦੀ ਗੱਲ ਕਰਦੇ ਹਾਂ। ਹੁਣ ਪ੍ਰਸ਼ਨ ਨੰਬਰ ਦੋ ਦੇ ਨੌ ਦੇ ਵਿੱਚ ਕੀ ਹੈ? ਪਾਠ ਪੁਸਤਕ ਦੇ ਅਭਿਆਸੀ ਪ੍ਰਸ਼ਨਾਂ ਵਿੱਚੋਂ ਸੱਤ ਪ੍ਰਸ਼ਨ ਦੇ ਕੇ ਕਿਸੇ ਪੰਜ ਪ੍ਰਸ਼ਨਾਂ ਦੇ ਉੱਤਰ ਦੇਣ ਲਈ ਕਿਹਾ ਜਾਵੇਗਾ। ਹੁਣ ਤੁਸੀਂ ਇਸ ਚੀਜ਼ ਨੂੰ ਨੋਟ ਕਰ ਲੈਣਾ ਹੈ ਕਿ ਪੇਪਰ ਦੇ ਵਿੱਚ ਤੁਹਾਨੂੰ ਸੱਤ ਪ੍ਰਸ਼ਨ ਦਿੱਤੇ ਜਾਣਗੇ, ਸੱਤਾਂ ਦੇ ਵਿੱਚੋਂ ਤੁਸੀਂ ਕੋਈ ਪੰਜ ਕਰਨੇ ਆ, ਯਾਨੀ ਕਿ ਦੋ ਪ੍ਰਸ਼ਨਾਂ ਦੀ ਤੁਹਾਨੂੰ ਛੂਟ ਹੋਊਗੀ ਤੇ ਇਹ ਇੱਕ ਜਿਹੜਾ ਪ੍ਰਸ਼ਨ ਹੈ ਉਹ ਦੋ ਨੰਬਰ ਦਾ ਹੋਊਗਾ ਤੇ ਤਾਂ ਕਰਕੇ ਜਿਹੜੇ ਇਹ ਪੰਜ ਪ੍ਰਸ਼ਨ ਤੁਹਾਡੇ ਦਸ ਅੰਕਾਂ ਦੇ ਹੋ ਜਾਣਗੇ। ਅੱਗੇ ਆਪਾਂ ਗੱਲ ਕਰ ਲੈਣੀ ਜੀ ਪ੍ਰਸ਼ਨ ਨੰਬਰ ਦਸ ਦੀ। ਪ੍ਰਸ਼ਨ ਨੰਬਰ ਜਿਹੜਾ ਦਸ ਹੈ ਉਸ ਦੇ ਵਿੱਚ ਹੈ ਜੀ ਕੋਈ ਅੱਠ ਮੁਹਾਵਰਿਆਂ ਵਿੱਚੋਂ ਕਿਸੇ ਪੰਜ ਮੁਹਾਵਰਿਆਂ ਦੀ ਵਾਕਾਂ ਵਿੱਚ ਵਰਤੋਂ ਕਰਨ ਬਾਰੇ ਕਿਹਾ ਜਾਵੇਗਾ ਤੇ ਤੁਸੀਂ ਇਹਨਾਂ ਦੀ ਵਾਕਾਂ ਦੇ ਵਿੱਚ ਵਰਤੋਂ ਕਰਨੀ ਹੈ। ਅੱਠ ਮੁਹਾਵਰਿਆਂ ਦੇ ਵਿੱਚੋਂ ਕੋਈ ਤੁਸੀਂ ਪੰਜ ਕਰਨੇ ਆ, ਤਿੰਨ ਦੀ ਤੁਹਾਨੂੰ ਛੂਟ ਹੋਵੇਗੀ। ਇਹ ਵੀ ਜਿਹੜੇ ਮੁਹਾਵਰੇ ਨੇ ਇਹ ਦਸ ਨੰਬਰ ਦੇ ਹੋਣਗੇ। ਇਸ ਚੀਜ਼ ਨੂੰ ਨੋਟ ਕਰ ਲਓ ਵੀ ਕਿਹੜਾ ਪ੍ਰਸ਼ਨ ਕਿੰਨੇ ਨੰਬਰ ਦਾ ਆਊਗਾ, ਤਾਂ ਜੋ ਤੁਸੀਂ ਵੱਧ ਤੋਂ ਵੱਧ ਨੰਬਰ ਪ੍ਰਾਪਤ ਕਰ ਸਕੋ। ਠੀਕ ਹੈ ਜੀ।
ਪ੍ਰਸ਼ਨ ਨੰਬਰ ਗਿਆਰਾਂ ਦੀ ਆਪਾਂ ਗੱਲ ਕਰੀਏ, ਪ੍ਰਸ਼ਨ ਨੰਬਰ ਗਿਆਰਾਂ ਦੇ ਵਿੱਚ ਕੀ ਹੈਗਾ ਜੀ? ਵਾਕ ਵਿੱਚੋਂ ਨਾਮ, ਪੜਨਾਮ, ਕਿਰਿਆ, ਵਿਸ਼ੇਸ਼ਣ, ਇਹ ਜਿਹੜੇ ਸਲੈਸ਼ ਲਾਈ ਨਾ ਸਲੈਸ਼, ਇਹ ਇੱਕ ਆਊਗਾ। ਜਾਂ ਤਾਂ ਤੁਹਾਨੂੰ ਪੁੱਛਿਆ ਜਾਊਗਾ ਵੀ ਨਾਮ, ਜਾਂ ਪੁੱਛਿਆ ਜਾਊਗਾ ਪੜਨਾਮ, ਜਾਂ ਕਿਰਿਆ ਜਾਂ ਵਿਸ਼ੇਸ਼ਣ ਦੀ ਪਛਾਣ ਕਰਨ ਲਈ ਤੁਹਾਨੂੰ ਜਿਹੜਾ ਕਿਹਾ ਜਾਵੇਗਾ ਵੀ ਤੁਸੀਂ ਉਸ ਦੇ ਵਿੱਚੋਂ ਵੇਖਣਾ ਹੈ। ਜੇ ਮੰਨ ਲਓ ਪ੍ਰਸ਼ਨ ਤੁਹਾਨੂੰ ਆ ਗਿਆ ਵੀ ਰਾਮ ਮੇਰਾ ਮਿੱਤਰ ਹੈ, ਇਹ ਮੰਨ ਲਓ ਇੱਕ ਪ੍ਰਸ਼ਨ ਹੈ, ਇੱਕ ਵਾਕ ਹੈ, ਤਾਂ ਉਹ ਕਹਿ ਸਕਦਾ ਵੀ ਇਹਦੇ ਵਿੱਚੋਂ ਨਾਮ ਚੁਣੋ ਕਿਹੜਾ ਹੈ, ਤਾਂ ਤੁਸੀਂ ਲੱਭਣਾ ਹੈ ਵੀ ਰਾਮ ਨਾਮ ਹੈ, ਕਿਹੜਾ ਨਾਮ ਹੈ, ਤਾਂ ਉਹ ਤੁਸੀਂ ਬਸ ਲਿਖ ਦੇਣਾ ਹੈ ਵੀ ਰਾਮ ਨਾਮ ਹੈ। ਇਸ ਦੇ ਲਿਖਣ ਦੇ ਨਾਲ ਹੀ ਜਿਹੜਾ ਤੁਹਾਡਾ ਇੱਕ ਨੰਬਰ ਉਹ ਪੱਕਾ ਹੋ ਜਾਊਗਾ। ਪ੍ਰਸ਼ਨ ਨੰਬਰ ਬਾਰਾਂ ਦੀ ਗੱਲ ਕਰੀਏ, ਪ੍ਰਸ਼ਨ ਨੰਬਰ ਬਾਰਾਂ ਦੇ ਵਿੱਚ ਕੋਈ ਪੰਜ ਵਿਸ਼ੇ ਦੇ ਕੇ ਇੱਕ ਵਿਸ਼ੇ ਉੱਤੇ ਲੇਖ ਲਿਖਣ ਲਈ ਕਿਹਾ ਜਾਵੇਗਾ। ਹਾਂਜੀ, ਇਹਦੇ ਵਿੱਚ ਤੁਹਾਨੂੰ ਪੰਜ ਵਿਸ਼ੇ ਦਿੱਤੇ ਜਾਣਗੇ ਤੇ ਪੰਜਾਂ ਦੇ ਵਿੱਚੋਂ ਕੋਈ ਇੱਕ ਲੇਖ ਤੁਸੀਂ ਕਰਨਾ ਹੋਊਗਾ। ਇਹ ਜਿਹੜੇ ਲੇਖ ਨੇ ਇਹ ਤੁਹਾਡੀ ਜਿਹੜੀ ਜਿਹੜਾ ਆਪਣਾ ਸਿਲੇਬਸ ਹੈ ਉਹਦੇ ਵਿੱਚ ਤੁਸੀਂ ਦੇਖਣਾ ਹੈ ਵੀ ਉਹ ਸਿਲੇਬਸ ਦੇ ਵਿੱਚ ਕਿਹੜੇ-ਕਿਹੜੇ ਲੇਖ ਨੇ ਤੇ ਉਹਨਾਂ ਦੇ ਵਿੱਚੋਂ ਤੁਸੀਂ ਕਿਹੜੇ-ਕਿਹੜੇ ਕਰਨੇ, ਤੇ ਉਹਨਾਂ ਦੇ ਵਿੱਚੋਂ ਤੁਹਾਨੂੰ ਪੰਜ ਦਿੱਤੇ ਜਾਣਗੇ ਤੇ ਪੰਜਾਂ ਦੇ ਵਿੱਚੋਂ ਤੁਸੀਂ ਕੋਈ ਇੱਕ ਜਿਹੜਾ ਲੇਖ ਹੈ ਉਹ ਕਰਨਾ ਹੈ। ਠੀਕ ਹੈ ਜੀ, ਇਹ ਨੌ ਨੰਬਰ ਦਾ ਹੋਊਗਾ। ਤੇ ਦੇਖੋ ਇੱਥੇ ਜਿਹੜੇ ਤੁਸੀਂ ਆਪਣੇ ਲੇਖ ਲਿਖਣਾ, ਕੋਸ਼ਿਸ਼ ਇਹ ਕਰਿਆ ਜੋ ਕਿ ਜਿਹੜਾ ਇਹ ਲੇਖ ਤੁਸੀਂ ਲਿਖੋਗੇ ਇਹਨਾਂ ਨੂੰ ਪੈਰੇ ਦੀ ਬਜਾਏ ਪੁਆਇੰਟਾਂ ਦੇ ਵਿੱਚ ਲਿਖੋ, ਤਾਂ ਉਹ ਜਿਹੜਾ ਪੇਪਰ ਚੈੱਕ ਕਰਨ ਵਾਲਾ ਹੁੰਦਾ ਹੈ ਉਹ ਕਹਿੰਦਾ ਹਾਂ ਵੀ ਬੱਚੇ ਨੂੰ ਬੱਚੇ ਨੇ ਠੀਕ ਲਿਖਿਆ, ਬੱਚੇ ਨੂੰ ਆਉਂਦਾ ਹੈ, ਤੇ ਹੋ ਸਕਦਾ ਵੀ ਤੁਹਾਡੇ ਨੰਬਰਾਂ ਦੇ ਵਿੱਚ ਇਜ਼ਾਫਾ ਹੋ ਜਾਵੇ, ਵਾਧਾ ਹੋ ਜਾਵੇ। ਸੋ ਇਹ ਛੋਟੀਆਂ-ਛੋਟੀਆਂ ਚੀਜ਼ਾਂ ਹੁੰਦੀਆਂ ਨੇ, ਛੋਟੇ-ਛੋਟੇ ਜਿਹੜੇ ਟ੍ਰਿਕਸ ਹੁੰਦੇ ਨੇ ਜਿਹੜੇ ਤੁਹਾਨੂੰ ਪੇਪਰਾਂ ਦੇ ਵਿੱਚ ਨੰਬਰ ਉਹ ਵੱਧ ਦਵਾ ਸਕਦੇ ਨੇ। ਜੇਕਰ ਆਪਾਂ ਅੱਗੇ ਗੱਲ ਕਰੀਏ ਪ੍ਰਸ਼ਨ ਨੰਬਰ ਤੇਰਾਂ ਦੀ, ਤਾਂ ਪ੍ਰਸ਼ਨ ਨੰਬਰ ਤੇਰਾਂ ਦੇ ਵਿੱਚ ਕੀ ਹੈ ਕਿ ਕੋਈ ਦੋ ਵਿਸ਼ੇ ਦੇ ਕੇ ਕਿਸੇ ਇੱਕ ਵਿਸ਼ੇ ਉੱਤੇ ਪੱਤਰ, ਬਿਨੇ ਪੱਤਰ ਲਿਖਣ ਲਈ ਕਿਹਾ ਜਾਵੇਗਾ। ਹਾਂਜੀ, ਦੇਖੋ ਇੱਥੇ ਤੁਹਾਨੂੰ ਕੋਈ ਦੋ ਵਿਸ਼ੇ ਦਿੱਤੇ ਜਾਣਗੇ, ਹੋ ਸਕਦਾ ਵੀ ਉਹ ਪੱਤਰ ਹੋਵੇ ਜਾਂ ਹੋ ਸਕਦਾ ਵੀ ਉਹ ਬਿਨੇ ਪੱਤਰ ਹੋਵੇ। ਹੁਣ ਬਿਨੇ ਪੱਤਰ ਤਾਂ ਆਪਾਂ ਬੇਨਤੀ ਪੱਤਰ ਕਹਿ ਦਿੰਦੇ ਹਾਂ ਵੀ ਜਿਹੜਾ ਕਿਸੇ ਸਕੂਲ ਨੂੰ ਲਿਖਣਾ ਹੋਵੇ, ਮੁੱਖ ਅਧਿਆਪਕਾਂ ਨੂੰ, ਪ੍ਰਿੰਸੀਪਲ ਨੂੰ ਜਾਂ ਕਿਸੇ ਹੋਰ ਨੂੰ ਬੇਨਤੀ ਕਰਨੀ ਹੋਵੇ ਤਾਂ ਪੱਤਰ ਹੋ ਸਕਦਾ ਵੀ ਇਸ ਤੋਂ ਇਲਾਵਾ। ਤਾਂ ਦੇਖੋ ਇੱਥੇ ਤੁਹਾਨੂੰ ਦੋ ਆਪਸ਼ਨ ਦਿੱਤੀਆਂ ਜਾਣਗੀਆਂ, ਦੋਨਾਂ ਚੋਂ ਜਿਹੜਾ ਤੁਹਾਨੂੰ ਆਉਂਦਾ ਤੁਸੀਂ ਉਹਨੂੰ ਕਰਨਾ ਹੈ। ਇਹ ਤੁਹਾਡਾ ਜਿਹੜਾ ਛੇ ਨੰਬਰਾਂ ਤੋਂ ਹੋਊਗਾ। ਜੇ ਮੰਨ ਲਓ ਆਪਾਂ ਅੱਗੇ ਗੱਲ ਕਰਦੇ ਹਾਂ ਪ੍ਰਸ਼ਨ ਨੰਬਰ ਚੌਦਾਂ ਦੀ, ਤਾਂ ਪ੍ਰਸ਼ਨ ਨੰਬਰ ਚੌਦਾਂ ਦੇ ਵਿੱਚ ਕੀ ਹੈ ਵੀ ਡੱਬਿਆਂ ਵਿੱਚੋਂ ਕੋਈ ਅੱਠ ਸਾਰਥਕ ਸ਼ਬਦ ਪਛਾਣ ਪਛਾਣਨ ਦੇਣ ਲਈ ਕਿਹਾ ਜਾਵੇਗਾ, ਤਾਂ ਇਹਦੇ ਚਾਰ ਅੰਕ ਹੋਣਗੇ। ਜਿਹੜਾ ਤੁਸੀਂ ਪਿੱਛੇ ਪੇਪਰ ਦਿੱਤੇ ਹੈ ਤਾਂ ਤੁਹਾਨੂੰ ਇਸ ਚੀਜ਼ ਦਾ ਅਭਿਆਸ ਹੋਊਗਾ ਵੀ ਇੱਕ ਡੱਬਾ ਦਿੱਤਾ ਜਾਊਗਾ, ਡੱਬਿਆਂ ਦੇ ਵਿੱਚ ਜਿਹੜੀ ਹੈ ਉਹ ਅੱਖਰ ਲਿਖੇ ਹੁੰਦੇ ਨੇ, ਮਤਲਬ ਇੱਕ ਤਾਂ ਹੁੰਦੀ ਨਾ ਵਰਣਮਾਲਾ ਦੇ ਵਿੱਚ ਲਿਖਣਾ ਊੜਾ ਤੋਂ ਲੈ ਕੇ ਡਾੜੇ ਤੱਕ, ਉਵੇਂ ਨਹੀਂ, ਵੱਖੋ ਵੱਖਰੇ ਅੱਖਰ ਲਿਖੇ ਜਾਣਗੇ, ਹੋ ਸਕਦਾ ਉਹਨਾਂ ਦੇ ਨਾਲ ਲਗਾ ਮਾਤਰਾਵਾਂ ਲੱਗੀਆਂ ਹੋਣ, ਤਾਂ ਤੁਸੀਂ ਉਹਨਾਂ ਦੇ ਵਿੱਚੋਂ ਸਾਰਥਕ ਸ਼ਬਦ, ਸਾਰਥਕ ਸ਼ਬਦ ਦਾ ਭਾਵ ਇਹ ਹੈ ਕਿ ਜਿੰਨਾ ਸ਼ਬਦਾਂ ਦਾ ਕੋਈ ਅਰਥ ਨਿਕਲਦਾ ਹੋਵੇ, ਉਹ ਕਹਿੰਦੇ ਜੀ ਸਾਰਥਕ ਸ਼ਬਦ। ਬਸ ਤੁਸੀਂ ਉਹ ਅੱਠ ਜਿਹੜੇ ਸਾਰਥਕ ਸ਼ਬਦ ਚੁਣਨੇ ਆ ਤੇ ਉਹ ਪੇਪਰ ਦੇ ਵਿੱਚ ਲਿਖਦੇ ਨੇ। ਪੇਪਰ ਦੇ ਵਿੱਚ ਇਹ ਨਹੀਂ ਕਰਨਾ ਵੀ ਆਪਾਂ ਇੱਕ ਡੱਬਾ ਬਣਾ ਲੈਣਾ ਤੇ ਕਹਿਣ ਦਾ ਭਾਵ ਇਹ ਹੈ ਕਿ ਪੇ ਡੱਬੇ ਨੂੰ ਪੇਪਰ ਦੇ ਵਿੱਚ ਆਪਾਂ ਉਤਾਰਨਾ ਨਹੀਂ ਗਾ, ਲਿਖਣ ਨਹੀਂ ਬਹਿ ਜਾਣਾ ਉੱਥੇ ਵੀ ਭਾਈ ਇਹ ਡੱਬੇ ਜਿੰਨੀਆਂ ਉਹਦੇ 'ਚ ਮਾਰੀਆਂ ਲੀਕਾਂ ਮਾਰ ਕੇ ਨੰਬਰ ਲਿਖੀ ਫਿਰ ਲਿਖਣਾ, ਨਹੀਂ। ਤੁਸੀਂ ਸਿਰਫ ਲਿਖੋਗੇ ਪ੍ਰਸ਼ਨ ਨੰਬਰ ਚੌਦਾਂ, ਡੱਬਿਆਂ ਵਿੱਚੋਂ ਕੋਈ ਸਾਰਥਕ ਸ਼ਬਦ ਚੁਣੋ, ਤਾਂ ਥੱਲੇ ਤੁਸੀਂ ਉਹ ਚੁਣੇ ਹੋਏ ਸ਼ਬਦ ਲਿਖ ਦੇਣੇ ਆ ਵੀ ਉਸ ਡੱਬੇ ਦੇ ਵਿੱਚ ਕਿਹੜੇ ਕਿਹੜੇ ਸ਼ਬਦ ਆ, ਉਹ ਤੁਸੀਂ ਸਹੀ ਦੇਖੋ। ਜੇਕਰ ਉਹਨੇ ਅੱਠ ਕਹੇ ਆ, ਤੁਸੀਂ ਉੱਥੇ ਅੱਠ ਦੀ ਬਜਾਏ ਆਪਾਂ ਪੇਪਰ ਦੇ ਵਿੱਚ ਦਸ ਸ਼ਬਦ ਵੀ ਲਿਖ ਸਕਦੇ ਹਾਂ, ਪੰਦਰਾਂ ਵੀ ਲਿਖ ਸਕਦੇ ਹਾਂ, ਵੱਧ ਲਿਖਣ ਦਾ ਕੋਈ ਆਪਾਂ ਨੂੰ ਘਾਟਾ ਨਹੀਂ ਹੈ, ਠੀਕ ਹੈ। ਸੋ ਇੱਥੇ ਤੁਸੀਂ ਸਿਰਫ ਤੇ ਸਿਰਫ ਸਾਰਥਕ ਹੀ ਸ਼ਬਦ ਲਿਖਣੇ ਆ, ਸਾਰਥਕ ਸ਼ਬਦ ਤੋਂ ਇਲਾਵਾ ਤੁਸੀਂ ਹੋਰ ਕੋਈ ਵੀ ਜਿਹੜੀ ਹੈ ਚੀਜ਼ ਉਹ ਨਹੀਂ ਲਿਖਣੀ। ਤੇ ਅਖੀਰਲਾ ਜਿਹੜਾ ਪ੍ਰਸ਼ਨ ਹੈ ਉਹ ਪ੍ਰਸ਼ਨ ਨੰਬਰ ਪੰਦਰਾਂ ਹੈ, ਸ਼ਬਦ ਬੋਧ ਵਿੱਚੋਂ ਕਿਸੇ ਦੋ ਵਿੱਚੋਂ ਇੱਕ ਦੀ ਪਰਿਭਾਸ਼ਾ ਦੇਣ ਲਈ ਕਿਹਾ ਜਾਵੇਗਾ। ਹੁਣ ਸ਼ਬਦ ਬੋਧ ਜਿਹੜਾ ਤੁਹਾਨੂੰ ਅਧਿਆਪਕਾਂ ਦੁਆਰਾ ਕਰਵਾਇਆ ਗਿਆ ਹੋਊਗਾ, ਜਿਹਦੇ ਵਿੱਚ ਨਾਮ, ਪੜਨਾਂਵ, ਕਿਰਿਆ, ਵਿਸ਼ੇਸ਼ਣ, ਸੰਬੰਧਕ, ਯੋਜਕ, ਵਿਸਮਿਕ, ਇਹ ਜਿਹੜੀਆਂ ਸਾਰੀਆਂ ਚੀਜ਼ਾਂ ਆਉਂਦੀਆਂ ਨੇ, ਇਹਨਾਂ ਦੇ ਵਿੱਚੋਂ ਤੁਹਾਨੂੰ ਹੋ ਸਕਦਾ ਪੁੱਛ ਲਵੇ ਵੀ ਨਾਂਵ ਦੀ ਪਰਿਭਾਸ਼ਾ ਦੱਸੋ, ਜਾਂ ਨਾਂਵ ਕਿਸ ਨੂੰ ਕਹਿੰਦੇ ਆ, ਪੜਨਾਂਵ ਕਿਸ ਨੂੰ ਕਹਿੰਦੇ ਆ, ਕਿਰਿਆ ਦੀ ਪਰਿਭਾਸ਼ਾ ਦਿਓ। ਤਾਂ ਤੁਸੀਂ ਉੱਥੇ ਜਿਹੜਾ ਪ੍ਰਸ਼ਨ ਪੁੱਛਿਆ ਜਾਵੇ ਪੇਪਰ ਦੇ ਦੌਰਾਨ ਉਸ ਦਾ ਹੀ ਉੱਤਰ ਤੁਸੀਂ ਦੇਣਾ ਹੈ ਤੇ ਇਸ ਦੇ ਤੁਹਾਨੂੰ ਤਿੰਨ ਅੰਕ ਦਿੱਤੇ ਜਾਣਗੇ। ਹੁਣ ਮੇਨ ਜਿਹੜੀ ਗੱਲ ਹੈ, ਜ਼ਰੂਰੀ ਗੱਲ, ਕਿ ਜਿਹੜਾ ਪੰਜਾਬੀ ਦਾ ਪੇਪਰ ਹੁੰਦਾ ਹੈ ਇਹ ਤੁਹਾਡੇ ਵੱਧ ਤੋਂ ਵੱਧ ਅੰਕ ਲਿਜਾਣ ਦੇ ਵਿੱਚ ਤੁਹਾਨੂੰ ਸਹਾਇਤਾ ਕਰ ਸਕਦਾ ਹੈ, ਕਿਉਂਕਿ ਪੰਜਾਬੀ ਆਪਣੀ ਮਾਂ ਬੋਲੀ ਹੈ ਤੇ ਜੋ ਗੱਲਬਾਤ ਆਪਾਂ ਆਪਣੀ ਮਾਂ ਬੋਲੀ ਦੇ ਵਿੱਚ ਕਹਿ ਸਕਦੇ ਹਾਂ, ਕਿਸੇ ਨੂੰ ਦੱਸ ਸਕਦੇ ਹਾਂ, ਆਪਦੇ ਬਾਰੇ ਦੱਸ ਸਕਦੇ ਹਾਂ, ਉਹ ਜੇਕਰ ਆਪਾਂ ਦੂਜੀਆਂ ਭਾਸ਼ਾਵਾਂ ਦੇ ਵਿੱਚ ਦੱਸਾਂਗੇ ਤਾਂ ਓਨੇ ਸਹੀ ਤੇ ਸੁਚੱਜੇ ਢੰਗ ਦੇ ਨਾਲ ਆਪਾਂ ਨਹੀਂ ਦੱਸ ਸਕਦੇ। ਇਸ ਲਈ ਪੰਜਾਬੀ ਵਿਸ਼ੇ ਦੇ ਵਿੱਚ ਤੁਸੀਂ ਵੱਧ ਤੋਂ ਵੱਧ ਨੰਬਰ ਲੈ ਕੇ ਜਾਣੇ ਨੇ ਤਾਂ ਜੋ ਤੁਹਾਡੀ ਜਿਹੜੀ ਮੈਰਿਟ ਹੈ ਉਹ ਵੱਧ ਤੋਂ ਵੱਧ ਜਾਵੇ। ਇੱਥੇ ਤੁਸੀਂ ਇੱਕ ਚੀਜ਼ ਦਾ ਹੋਰ ਵੀ ਧਿਆਨ ਰੱਖਣਾ ਹੈ ਕਿ ਪੰਜਾਬੀ ਦੇ ਪੇਪਰ ਵਿੱਚ ਤੁਹਾਨੂੰ ਜਿਹੜੇ ਕੁੱਲ ਹੈ ਉਹ ਪੰਦਰਾਂ ਪ੍ਰਸ਼ਨ ਆਉਣਗੇ, ਠੀਕ ਹੈ ਜੀ। ਹੁਣ ਪੰਦਰਾਂ ਪ੍ਰਸ਼ਨ ਦੇ ਵਿੱਚੋਂ ਜਿਹੜਾ ਪਹਿਲਾ ਪ੍ਰਸ਼ਨ ਹੈ ਉਹ ਸੁੰਦਰ ਲਿਖਾਈ ਦਾ ਹੈ, ਉਸ ਨੂੰ ਤੁਸੀਂ ਉੱਥੇ ਕਰਨ ਨਹੀਂ ਬਹਿ ਜਾਣਾ, ਬਸ ਤੁਸੀਂ ਲਿਖ ਦੇਣਾ ਜੀ ਪ੍ਰਸ਼ਨ ਨੰਬਰ ਇੱਕ, ਪੇਪਰ ਵਿੱਚ ਸੁੰਦਰ ਲਿਖਾਈ ਕਰਨ ਦੇ ਵੱਖਰੇ ਅੰਕ ਦਿੱਤੇ ਜਾਣਗੇ। ਉਹ ਜਿਹੜਾ ਪੇਪਰ ਚੈੱਕ ਕਰੂਗਾ ਉਹਨੇ ਤੁਹਾਡੇ ਸਾਰੇ ਪੇਪਰ ਦੀ ਲਿਖਾਈ ਦੇਖ ਕੇ ਉਸ ਨੂੰ ਤੁਹਾਡੇ ਪੰਜਾਂ ਦੇ ਵਿੱਚੋਂ ਉਹ ਜਿੰਨੇ ਵੀ ਅੰਕ ਨੂੰ ਲੱਗਦਾ ਵੀ ਦਿੱਤੇ ਜਾਣ ਉਹ ਤੁਹਾਨੂੰ ਦੇ ਦੇਵੇਗਾ। ਸੋ ਇਹ ਸੀਗਾ ਆਪਣਾ ਅੱਜ ਦਾ ਪੇਪਰ ਪੈਟਰਨ।
ਤੇ ਹੋ ਸਕੇ ਤਾਂ ਇਹ ਜਿਹੜਾ ਤੁਸੀਂ ਆਪਦੇ ਕੋਲੇ ਇੱਕ ਪੇਪਰ ਪੈਟਰਨ ਰੱਖਣਾ ਹੈ ਜਾਂ ਤੁਸੀਂ ਇਹਨੂੰ ਆਪਦੀ ਕਾਪੀ ਤੇ ਨੋਟ ਕਰ ਲਿਆ ਜੋ, ਤੁਹਾਡੇ ਕੋਲੇ ਸਿਲੇਬਸ ਵੀ ਹੋਣਾ ਚਾਹੀਦਾ। ਉਹਦੇ ਵਿੱਚੋਂ ਜਿਹੜੀਆਂ ਤੁਹਾਨੂੰ ਲੱਗਦਾ ਵੀ ਆਹ ਜਿਹੜੀ ਚੀਜ਼ ਸਾਨੂੰ ਸਮਝ ਨਹੀਂ ਆ ਰਹੀ, ਉਸ ਨੂੰ ਤੁਸੀਂ ਨੋਟ ਕਰ ਲੈਣਾ ਅਤੇ ਆਪਦੇ ਜਿਹੜੇ ਤੁਹਾਨੂੰ ਅਧਿਆਪਕ ਸਾਥੀ ਪੰਜਾਬੀ ਵਿਸ਼ਾ ਪੜ੍ਹਾਉਂਦੇ ਨੇ, ਉਹਨਾਂ ਦੇ ਨਾਲ ਫੋਨ 'ਤੇ ਜਾਂ ਜਿਵੇਂ ਵੀ ਤੁਹਾਡਾ ਰਾਬਤਾ ਕਾਇਮ ਹੁੰਦਾ, ਉਹਨਾਂ ਨਾਲ ਤੁਸੀਂ ਕਰਕੇ ਉਹਨਾਂ ਨੂੰ ਪੁੱਛ ਲੈਣਾ ਹੈ। ਸੋ ਠੀਕ ਹੈ ਵੀ ਇਹ ਸੀ ਆਪਣੀ ਅੱਜ ਦੀ ਕਲਾਸ। ਕੱਲ੍ਹ ਵੀ ਜਿਹੜੀ ਆਪਣੀ ਕਲਾਸ ਹੈ ਇੰਨੇ ਵਜੇ ਹੀ ਲੱਗੇਗੀ ਅਤੇ ਆਪਾਂ ਕਿਸੇ ਨਵੇਂ ਵਿਸ਼ੇ ਦੇ ਨਾਲ ਇੱਕ ਦੂਜੇ ਦੇ ਰੂਬਰੂ ਹੋਵਾਂਗੇ। ਸੋ ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਦੁਆਵਾਂ ਨੇ ਤੁਹਾਡੇ ਲਈ, ਜਿਉਂਦੇ ਵਸਦੇ ਰਹੋ, ਜਵਾਨੀਆਂ ਮਾਣੋ। ਧੰਨਵਾਦ, ਜੈ ਹਿੰਦ।